ਹੈ ਗੁਰੂ ਅਮਰਦਾਸ ਜੀ ਦੇ ਘਰ ਦਰਬਾਰ ਸਾਹਿਬ ਮੱਥਾ ਟਿਕਣਾ ਜੀ ਗੁਰੂ ਅਮਰਦਾਸ ਜੀ ਦੀ ਕਿਰਪਾ ਦੇ ਨਾਲ ਅੱਜ ਤੋਂ 3 ਸਾਲ ਪਹਿਲਾਂ ਮੈਨੂੰ ਮੇਰੇ ਕੌਮੀ ਕਨਵੀਨਰ ਅਦਵਿੰਦ ਕੇ ਜੀ ਵਾਲ ਜੀ ਅਤੇ ਮੇਰੇ ਪਤਨ ਮਿੱਤਰ ਬਾਜੋਗ ਮੁਖੰਤਰੀ ਸਰਦਾਰ ਭਗਵੰਤ ਸਿੰਘ ਮਾਂਜੀ ਨੇ ਆਪਣੀ ਕੈਬਨਟ ਦੇ ਵਿੱਚ ਸ਼ਾਮਲ ਕੀਤਾ ਸੀ ਉਹ ਮੈਨੂੰ ਪੰਜਾਬ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਜਿਨ੍ਹਾਂ ਨੇ ਮੈਨੂੰ ਟਾਈਮ ਦਿੱਤਾ ਬਹੁਤ ਵਧੀਆ ਸੇਵਾ ਕੀਤੀ ਹੈ ਸੋ ਮੈਂ ਅਤੇ ਮਾੜਾ ਇਸ ਸ਼ਕਲਨਾ ਕਰਨ ਆਇਆ ਧੰਨਵਾਦ ਕਰਨਾ ਆ ਕਿ ਤੂੰ ਤੇਰੀ ਕਿਰਪਾ ਦੇ ਨਾਲ ਹੀ ਇਹ ਸਾਡੇ ਮੌਕੇ ਪ੍ਰਾਪਤ ਹੋਏ ਪਰ ਹੁਣ ਮਤਲਬ ਅੱਗੇ ਵੀ ਪੰਜਾਬ ਦੀ ਸੇਵਾ ਕਰਦੇ ਦੀਏ ਇਹ ਅਰਦਾਸ ਕਰਕੇ ਆਏ ਆ ਜਿੰਨਾ ਚਿਰ ਤੱਕ ਪੰਜਾਬ ਦੰਗਲਾ ਪੰਜਾਬ ਨਹੀਂ ਬਣ ਜਾਂਦਾ ਉਹਨਾਂ ਤੱਕ ਆਪਣੀ ਜੰਗ ਜਿਹੜੀ ਆ ਉਹ ਜਾਰੀ ਰੂਗੀ ਕਿਉਂਕਿ ਅਸੀਂ ਅਉਧਿਆਂ ਲਈ ਨਹੀਂ ਆਏ ਅਸੀਂ ਅਮਰੀਕਾ ਛੱਡ ਕੇ ਜਿਹੜਾ ਪੰਜਾਬ ਦੇ ਭਲੇ ਵਾਸਤੇ ਆਏ ਆ ਪੰਜਾਬ ਨੂੰ ਦੰਗਲਾ ਪੰਜਾਬ ਬਣਾਉਣ ਵਾਸਤੇ ਆਇਆ ਉਹ ਜੰਗ ਜਿਹੜੀ ਸਾਡੀ ਜਾਦੀ ਹੈ ਉਹ ਜਾਦੀ ਰਹੂਗੀ ਇਸ ਕਰਕੇ ਅੱਜ ਗੁਰੂ ਰਾਮਦਾਸ ਜੀ ਦੇ ਘਰ ਅਰਬਾਸ ਕੀਤੀ ਤਾਂ ਕਿ ਜਾਰੇ ਸੀ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਹੋਰ ਮੰਤਰੀ ਨੂੰ ਕੈਬਨਿਟ ਦਾ ਅਹੁਦਾ ਮਿਲਦਾ ਪਰ ਤੁਹਾਡੇ ਤੋਂ ਵਾਪਸ ਲਿਆ ਗਿਆ ਹੁਣ ਇੱਕ ਹੀ ਮੰਤਰੀ ਰਹਿ ਗਿਆ ਅੰਮ੍ਰਿਤਸਰ ਦੇ ਵਿੱਚ ਕੋਈ ਗੱਲ ਨਹੀਂ ਆਪਾਂ ਐਮਐਲਏ ਆ ਗਏ ਆਂ ਬੜੀਆਂ ਪਾਵਨਾਂ ਨੇ ਕੋਈ ਗੱਲ ਨਹੀਂ ਅੰਮ੍ਰਿਤਸਰ ਦੇ ਹਰ ਕੰਮ ਕਰਾਂਗੇ ਪਹਿਲ ਦੇ ਆਧਾਰ ਤੇ ਕਰਾਂਗੇ ਅੰਮ੍ਰਿਤਸਰ ਜ਼ਿਲ੍ਹਾ ਸਾਡਾ ਸਾਡਾ ਜ਼ਿਲ੍ਹਾ ਕੋਈ ਗੱਲ ਨਹੀਂ ਸਮੇਂ-ਸਮੇਂ ਤੇ ਸਿਰ ਤੇ ਉੱਤੇ ਜਿਹੜੇ ਅਹੁਦੇ ਬਦਲਦੇ ਦਿੰਦੇ ਆ ਹੋ ਸਕਦਾ ਕਿ ਹੋ ਸਾਥੀ ਨੂੰ ਉਹਦਾ ਮਿਲ ਜੇ ਮੌਕਾ ਮਿਲ ਜੇ ਸੋ ਅਸੀਂ ਜਿੰਨੇ ਵੀ ਆਈ ਸਭ ਨੇ ਫੈਸਲਾ ਕੀਤਾ ਕਿ ਅਸੀਂ ਆਪਣੇ ਅਮਦਸਜਲੇ ਦਾ ਆਪਣੇ ਸ਼ਹਿਰ ਦਾ ਜਿੰਨਾ ਵੱਤ ਵੱਤ ਪਲਿਆ ਹੋਇਆ ਉਹਨਾਂ ਨੂੰ